ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਅਸੀਂ Healthy Duniya Punjabi ਚੈਨਲ ਰਾਹੀਂ ਤੁਹਾਨੂੰ ਤੰਦਰੁਸਤ ਰੱਖਣ ਦੇ ਲਈ ਸਿਹਤ ਸੰਬੰਧੀ ਜਾਣਕਾਰੀਆਂ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਗੰਭੀਰ ਬਿਮਾਰੀ ਦੀ ਜੋ ਲੱਖਾਂ ਹੀ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਦਿੰਦੀ ਹੈ, ਜੋ ਖਾਸ ਤੌਰ ਤੇ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ ਤੇ ਸ਼ਹਿਰਾਂ ਵਿੱਚ ਬੜੀ ਤੇਜ਼ੀ ਨਾਲ ਵਧ ਰਹੀ ਹੈ। ਉਹ ਬਿਮਾਰੀ ਹੈ ਅਸਥਮਾ। ਅੱਜ ਤੁਸੀਂ ਜਾਣੋਗੇ ਇਸ ਦੇ ਲੱਛਣ, ਕਾਰਨ ਅਤੇ ਖਾਣੇ ਰਾਹੀਂ ਇਸ ਦਾ ਸਹੀ ਇਲਾਜ। ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਇਹ ਜੋ ਅਸਥਮਾ ਬਿਮਾਰੀ ਹੈ, ਅਸਲ ਵਿੱਚ ਇਹ ਬਿਮਾਰੀ ਹੈ ਕੀ ਹੈ, ਇਹ ਕਿਉਂ ਹੁੰਦੀ ਹੈ?
ਜੀ ਦੇਖੋ, ਬੜੀ ਨਾਮਰਾਦ ਬਿਮਾਰੀ ਹੈ ਇਹ। ਬਚਪਨ 'ਚ ਸ਼ੁਰੂ ਹੋ ਜਾਂਦੀ ਹੈ ਤੇ ਸਾਰੀ ਜ਼ਿੰਦਗੀ ਫਿਰ ਨਾਲ ਰਹਿੰਦੀ ਹੈ।
ਜੀ।
ਇਹ ਮੈਡੀਕਲ ਲਾਈਨ ਦੇ ਵਿੱਚ ਸੋਚਿਆ ਜਾਂਦਾ ਹੈ। ਹੈ ਕੀ ਹੈ ਕਿ ਇਹ ਸਾਡੇ ਸਰੀਰ ਦੇ ਵਿੱਚ ਪੰਜ ਤਰ੍ਹਾਂ ਦੇ ਸਿਸਟਮ ਕੰਮ ਕਰਦੇ ਨੇ। ਉਹਨਾਂ ਵਿੱਚੋਂ ਇੱਕ ਹੈ ਸਾਹ ਪ੍ਰਣਾਲੀ।
ਜੀ।
ਨੱਕ ਰਾਹੀਂ ਅਸੀਂ ਸਾਹ ਲੈਂਦੇ ਹਾਂ ਤੇ ਉਹ ਸਾਹ ਨਾਲੀ ਦੇ ਜ਼ਰੀਏ ਉਹ ਹਵਾ ਜਿਹੜੀ ਹੈ ਉਹਦੇ ਚੋਂ ਆਕਸੀਜਨ ਫੇਫੜਿਆਂ ਤੱਕ ਪਹੁੰਚਦੀ ਹੈ। ਫੇਫੜੇ ਉਸ ਆਕਸੀਜਨ ਨੂੰ ਅੱਗੇ ਖੂਨ ਦੇ ਵਿੱਚ ਭੇਜਦੇ ਨੇ ਤੇ ਖੂਨ ਦੇ ਜ਼ਰੀਏ ਫਿਰ ਉਹ ਇੱਕ ਇੱਕ ਸੈੱਲ ਤੱਕ ਸਾਡੇ ਸਾਰੇ ਸਰੀਰ ਦੇ ਵਿੱਚ ਪਹੁੰਚਦੀ ਹੈ।
ਜੀ।
ਤੇ ਇਹ ਜਦੋਂ ਆਕਸੀਜਨ ਤੇ ਜਿਹੜੀ ਕੈਲਰੀਜ਼ ਨੇ ਇਹ ਸੈੱਲ 'ਚ ਜਾ ਕੇ ਜਦੋਂ ਬਰਨ ਹੁੰਦੀ ਹੈ, ਗਲੂਕੋਜ਼ ਔਰ ਆਕਸੀਜਨ, ਤੇ ਸੈੱਲ ਦੇ ਵਿੱਚ ਊਰਜਾ ਪੈਦਾ ਹੁੰਦੀ ਹੈ ਤੇ ਸਾਡੇ ਸਰੀਰ ਦੇ ਵਿੱਚ ਤਾਕਤ ਪੈਦਾ ਹੁੰਦੀ ਹੈ।
ਜੀ।
ਸੋ ਇਹ ਇਸ ਬਿਮਾਰੀ ਦਾ ਜਿਹੜਾ ਮੁੱਖ ਕਾਰਨ ਕੀ ਹੈ ਕਿ ਜਦੋਂ ਤੁਹਾਡੀ ਸਾਹ ਨਾਲੀ ਤੇ ਫੇਫੜਿਆਂ ਦੇ ਵਿੱਚ ਉਹਦੇ ਸੈੱਲਾਂ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਹੈ, ਉੱਥੇ ਸੂਜਨ ਆ ਗਈ ਹੈ, ਤਾਂ ਇੱਕ ਤਾਂ ਸਾਹ ਨਾਲੀ ਜਿਹੜੀ ਹੈ ਉਹ ਤੰਗ ਹੋ ਜਾਂਦੀ ਹੈ।
ਜੀ।
ਜਦੋਂ ਸਾਹ ਲੈਂਦੇ ਹਾਂ ਤੇ ਫਿਰ ਉਹ ਪੂਰੀ ਆਕਸੀਜਨ ਜਿੰਨੀ ਫੇਫੜਿਆਂ ਤੱਕ ਜਾਣੀ ਚਾਹੀਦੀ ਹੈ ਹਵਾ, ਉਨੀ ਉਹ ਜਾ ਨਹੀਂ ਪਾਉਂਦੀ।
ਜੀ।
ਸਾਹ ਲੈਣ ਦੇ ਵਿੱਚ ਤਕਲੀਫ ਹੋ ਜਾਂਦੀ ਹੈ। ਜੀ। ਹੁਣ ਜਦੋਂ ਆਕਸੀਜਨ ਜਾ ਨਹੀਂ ਪਾ ਰਹੀ ਤੇ ਅੱਗੇ ਫੇਫੜਿਆਂ ਦੇ ਵਿੱਚ ਵੀ ਥੋੜ੍ਹੀ ਬਹੁਤੀ ਇਨਫੈਕਸ਼ਨ ਹੁੰਦੀ ਹੈ ਤੇ ਉਹ ਫਿਰ ਅੱਗੇ ਉਹਨੂੰ ਬਲੱਡ 'ਚ ਨਹੀਂ ਭੇਜ ਪਾਉਂਦੇ।
ਜੀ।
ਤੇ ਜਦੋਂ ਉਹ ਬਲੱਡ 'ਚ ਨਹੀਂ ਜਾਣੀ ਆਕਸੀਜਨ ਤੇ ਅੱਗੇ ਸੈੱਲਾਂ ਤੱਕ ਕਿੱਥੋਂ ਜਾਏਗੀ ਤੇ ਫਿਰ ਊਰਜਾ ਕਿੱਥੋਂ ਪੈਦਾ ਹੋਏਗੀ? ਜਿਹੜੇ ਲੱਛਣ ਨੇ ਇਹਦੇ ਸਾਹਮਣੇ ਆਉਂਦੇ, ਹੁੰਦਾ ਕੀ ਹੈ, ਜਿਹੜਾ ਵੀ ਅਸਥਮਾ ਦਾ ਮਰੀਜ਼ ਹੁੰਦਾ ਆ ਉਹ ਜਦੋਂ ਵੀ ਕੋਈ ਕੰਮ ਕਰੇਗਾ ਤੇ ਉਹਦਾ ਸਾਹ ਤੇਜ਼ ਹੋ ਜਾਏਗਾ, ਉਹ ਥੱਕ ਛੇਤੀ ਜਾਏਗਾ, ਠੀਕ ਹੈ, ਸਾਹ ਖਿੱਚ ਖਿੱਚ ਕੇ ਲਏਗਾ, ਉਹਨੂੰ ਫੇਫੜਿਆਂ ਦੇ ਵਿੱਚ ਇੱਕ ਜਕੜਨ ਮਹਿਸੂਸ ਹੁੰਦੀ ਆ, ਹਾਂਜੀ, ਤੇ ਜਦ ਵੀ ਕੋਈ ਕੰਮ ਕਰਦਾ ਤੇ ਉਹ ਸਾਹ ਫੁੱਲਣਾ ਸ਼ੁਰੂ ਹੋ ਜਾਂਦਾ।
ਜੀ। ਜੀ।
ਹੁਣ ਇਹ ਜਿਹੜੀ ਸਾਹ ਨਾਲੀ ਦੇ ਵਿੱਚ ਜਾਂ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੋ ਚੁੱਕੀ ਹੈ, ਫਿਰ ਅਗਰ ਉਹ ਧੂਲ ਮਿੱਟੀ 'ਚ ਜਾਂਦਾ ਹੈ ਜਾਂ ਕਿਤੇ ਵੀ ਪੋਲਿਊਸ਼ਨ ਵਾਲੀ ਜਗ੍ਹਾ 'ਤੇ ਜਾਂਦਾ ਹੈ ਤੇ ਉੱਥੇ ਉਹਦੀ ਹਾਲਤ ਹੋਰ ਵੀ ਖਰਾਬ ਹੋ ਜਾਂਦੀ ਹੈ, ਕਿਉਂਕਿ ਉਹ ਪੋਲਿਊਸ਼ਨ ਉਹਨਾਂ ਖਰਾਬ ਸੈੱਲਾਂ ਉੱਤੇ ਹੋਰ ਵੀ ਬੁਰਾ ਅਸਰ ਕਰਦਾ ਹੈ। ਇਸ ਕਰਕੇ ਇਹ ਸਮੱਸਿਆ ਬੜੀ ਗੰਭੀਰ ਹੋ ਜਾਂਦੀ ਹੈ।
ਜੀ।
ਠੀਕ ਹੈ।
ਸੋ ਇਹਦੇ ਜਿਹੜੇ ਕਾਰਨ ਨੇ ਪਿੱਛੇ, ਜਿਵੇਂ ਅਸੀਂ ਡਿਸਕਸ ਕਰਦੇ ਰਹਿੰਦੇ ਹਾਂ, ਇਹ ਚੈਨਲ ਦੇ ਜ਼ਰੀਏ ਜਿਹੜੀ ਇਨਫੋਰਮੇਸ਼ਨ ਅਸੀਂ ਪਾਸ ਕਰ ਰਹੇ ਹਾਂ, ਉਹ ਸਿਕਨੈਸ ਦੀ ਨਹੀਂ ਹੈ, ਉਹ ਫਿਟਨੈਸ ਦੀ ਹੈ ਕਿ ਤੰਦਰੁਸਤ ਰਹਿਣਾ ਕਿਵੇਂ ਹੈ।
ਜੀ।
ਹੁਣ ਕਾਰਨ ਇੱਥੇ ਵੀ ਲੱਭੀਏ ਤੇ ਹੋਇਆ ਕੀ ਹੈ, ਸਾਹ ਨਾਲੀ ਦੇ ਜਿਹੜੇ ਸੈੱਲ ਨੇ ਸਾਡੇ ਜਾਂ ਫੇਫੜਿਆਂ ਦੇ ਜਿਹੜੇ ਸੈੱਲ ਨੇ, ਉਹਨਾਂ ਦੇ ਵਿੱਚ ਪ੍ਰੋਬਲਮ ਆਈ ਹੈ। ਤੇ ਉੱਥੇ ਪ੍ਰੋਬਲਮ ਆਈ ਕਿਉਂ ਹੈ? ਕਿ ਉਹ ਫੇਫੜਿਆਂ ਦੇ ਸੈੱਲ ਜਿਹੜੇ ਨੇ, ਉਹ ਕਿਧਰੇ ਨਾ ਕਿਧਰੇ ਉਹਦੇ ਸੈੱਲ ਜਿਹੜੇ ਨੇ ਉੱਥੇ ਕਮਜ਼ੋਰ ਹੋਏ ਨੇ।
ਜੀ।
ਤੇ ਸੈੱਲ ਕਮਜ਼ੋਰ ਕਿਉਂ ਹੋਏ ਹੋਣਗੇ? ਜਦੋਂ ਉੱਥੇ ਪ੍ਰੋਪਰ ਨਿਊਟ੍ਰੀਸ਼ਨ ਨਹੀਂ ਗਈ।
ਜੀ ਬਿਲਕੁਲ।
ਹਾਂਜੀ, ਜਾਂ ਉੱਥੇ ਡੈਮੇਜ ਕਿਉਂ ਹੋਇਆ ਹੋਏਗਾ? ਜਾਂ ਉੱਥੇ ਨਿਊਟ੍ਰੀਸ਼ਨ ਹੋ ਸਕਦਾ ਗਈ ਵੀ ਹੋਏ ਤੇ ਫਿਰ ਉੱਥੇ ਅਸੀਂ ਕੈਮੀਕਲਾਂ ਦੇ ਨਾਲ ਉਹਨੂੰ ਡੈਮੇਜ ਕਰ ਲਿਆ ਸੈੱਲਾਂ ਨੂੰ। ਹਾਂਜੀ, ਸੋ ਇਹ ਪਿੱਛੇ ਜਿਹੜੇ ਕਾਰਨ ਨੇ, ਸਿਸਟਮ ਦਾ ਸਹੀ ਚੱਲਣਾ ਬੇਹੱਦ ਜ਼ਰੂਰੀ ਹੁੰਦਾ ਆ।
ਜੀ।
ਤੇ ਜਦੋਂ ਸਿਸਟਮ ਸਾਡਾ ਸਹੀ ਨਹੀਂ ਹੈ, ਉਹਦੇ ਵਿੱਚ ਹਮੇਸ਼ਾ ਪਹਿਲਾਂ ਸੈੱਲ ਲੈਵਲ ਦੇ ਉੱਤੇ ਪ੍ਰੋਬਲਮ ਆਏਗੀ ਤੇ ਸੈੱਲ ਦੇ ਵਿੱਚ ਫੇਰ ਜਿਹੜੀ ਅੱਗੇ ਇਨਫੈਕਸ਼ਨ ਬਣ ਗਈ, ਹੁਣ ਉਹ ਅਸੀਂ ਜਿਹੜੀਆਂ ਨਾ ਜਿਹੜੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ, ਫਿਰ ਉਹਦਾ ਇਲਾਜ ਕਰਨਾ ਸ਼ੁਰੂ ਕਰਦੇ ਹਾਂ, ਉਹਦੇ ਕਾਰਨ ਦੇ ਉੱਤੇ ਨਹੀਂ ਜਾਂਦੇ।
ਜੀ।
ਠੀਕ ਹੈ, ਹੁਣ ਕਾਰਨ ਤੇ ਜਦੋਂ ਜਾਵਾਂਗੇ ਤੇ ਫਿਰ ਉਹਦਾ ਸਹੀ ਢੰਗ ਨਾਲ ਇਲਾਜ ਵੀ ਹੋ ਜਾਏਗਾ।
ਸੋ ਸਰ ਜੀ, ਫਿਰ ਖਾਣੇ ਦੇ ਜ਼ਰੀਏ ਇਹਦਾ ਸਹੀ ਇਲਾਜ ਕੀ ਹੈ?
ਜੀ, ਕੋਈ ਇਲਾਜ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਨਾ ਚਾਹਾਂਗਾ।
ਜੀ।
ਇਹ ਕਹਾਣੀ ਮੈਂ ਇੱਕ ਕਿਤਾਬ ਜਿਹੜੀ ਇੱਕ ਬੜੇ ਮੰਨੇ ਪਰਮੰਨੇ ਡਾਕਟਰ ਨੇ ਲਿਖੀ ਹੈ, ਉਹ ਡਾਕਟਰ ਦਾ ਨਾਮ ਹੈ ਡਾਕਟਰ ਰੇ ਡੀ ਸਟ੍ਰੈਂਡ ਤੇ ਕਿਤਾਬ ਦਾ ਨਾਮ ਹੈ What Your Doctor Does Not Know About Nutritional Medicine May Be Killing You। ਔਰ ਇਹ ਸਟੋਰੀ ਜਿਹੜੀ ਹੈ, ਇਹ ਡਾਕਟਰ ਰੇ ਡੀ ਸਟ੍ਰੈਂਡ ਦੀ ਪਤਨੀ ਦੀ ਹੈ।
ਜੀ।
ਇੱਕ ਐਡਾ ਮੰਨਿਆ ਪਰਮੰਨਿਆ ਡਾਕਟਰ ਤੇ ਉਸ ਦੀ ਪਤਨੀ ਨੂੰ ਇਹ ਪ੍ਰੋਬਲਮ ਅਸਥਮਾ। ਉਸ ਸਟੋਰੀ ਜਦੋਂ ਲਿਖਦਾ ਹੈ, ਦੱਸਦਾ ਹੈ ਉਹਦੇ ਵਿੱਚ ਕਿ ਮੇਰੀ ਪਤਨੀ ਨੇ ਸ਼ਾਇਦ ਇੱਕ ਡਾਕਟਰ ਨਾਲ ਵਿਆਹ ਹੀ ਇਸ ਕਰਕੇ ਕੀਤਾ ਸੀ ਕਿ ਮੈਨੂੰ ਅਸਥਮਾ ਦੀ ਪ੍ਰੋਬਲਮ ਹੈ ਤੇ ਇੱਕ ਡਾਕਟਰ ਨਾਲ ਵਿਆਹ ਕਰਾਵਾਂਗੀ ਤੇ ਉਹ ਮੇਰਾ ਇਲਾਜ ਸਹੀ ਕਰ ਰੱਖ ਲਏਗਾ।
ਜੀ।
ਕਹਿੰਦਾ ਵਿਆਹ ਜਦੋਂ ਹੋ ਜਾਂਦਾ ਸਾਡਾ ਤੇ ਫਿਰ ਕੁਝ ਸਮੇਂ ਦੇ ਵਿੱਚ ਸਾਡੇ 4 ਬੱਚੇ ਹੋ ਜਾਂਦੇ ਨੇ, ਲੇਕਿਨ ਜਿਹੜੀ ਅਸਥਮਾ ਦੀ ਪ੍ਰੋਬਲਮ ਸੀ ਉਹਦੀ, ਉਹ ਹੌਲੀ ਹੌਲੀ ਗੰਭੀਰ ਹੋਈ ਜਾਂਦੀ ਹੈ। ਤੇ ਉਹਦੀ ਪਤਨੀ ਨੂੰ ਸ਼ੌਕ ਸੀ ਘੋੜੇ ਰੱਖਣ ਦਾ।
ਜੀ।
ਤੇ ਉਹ ਘੋੜਿਆਂ 'ਚ ਵੀ ਜਾਣਾ, ਉਹਨਾਂ ਦਾ ਖਾਣਾ ਪੀਣਾ ਦੇਖਣਾ ਜਾ ਕੇ। ਹੌਲੀ ਹੌਲੀ ਹੋਇਆ ਇਹ ਕਿ ਉਹ ਸਰੀਰ ਨੇ ਕੰਮ ਕਰਨਾ ਛੱਡੀ ਜਾਏ, ਤਾਕਤ ਘਟਦੀ ਜਾਏ ਤੇ ਕਰਦਿਆਂ ਕਰਦਿਆਂ ਉਹ ਟੋਟਲ ਬੈੱਡ ਤੇ ਆ ਗਈ। ਹਰ ਤਰ੍ਹਾਂ ਦੇ ਇਲਾਜ ਉਹਨਾਂ ਨੇ ਕਰਵਾਏ, ਠੀਕ ਹੈ, ਇਵਨ then yoga ਵੀ ਕੀਤਾ ਉਹਨਾਂ ਨੇ, ਜੋ ਵੀ ਇਲਾਜ ਸੀ। ਉਹ ਕਹਿੰਦਾ ਕਿ ਡਾਕਟਰ ਦੇ ਤੌਰ ਤੇ ਜੋ ਵੀ ਮੈਂ ਕਰ ਸਕਦਾ ਸੀ, ਚੰਗੇ ਤੋਂ ਚੰਗੇ ਸਪੈਸ਼ਲਿਸਟ ਨੂੰ ਦਿਖਾ ਕੇ ਉਹਦੇ ਇਲਾਜ ਉਹਦਾ ਹੁੰਦਾ ਗਿਆ, ਲੇਕਿਨ ਜਿਹੜੀ ਪ੍ਰੋਬਲਮ ਸੀ ਉਹਦੀ, ਉਹ ਸੋਲਵ ਹੋਣ ਦੀ ਬਜਾਏ ਉਹ ਗੰਭੀਰ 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 ਹੁੰਦੀ ਜਾਵੇ।
ਜੀ।
ਕਹਿੰਦਾ ਹੋਇਆ ਇਹ ਕਿ ਹੌਲੀ ਹੌਲੀ ਇਹ ਸਿਚੁਏਸ਼ਨ ਬਣ ਗਈ ਕਿ ਮੈਂ ਆਪਣੇ ਕਲੀਨਿਕ ਨਹੀਂ ਜਾ ਪਾ ਰਿਹਾ, ਕਿਉਂਕਿ ਚਾਰ ਬੱਚੇ ਨੇ ਜਿਹੜੇ ਛੋਟੀ ਉਮਰ ਦੇ ਨੇ ਜੇ ਸਾਰੇ ਅਜੇ, ਤੇ ਉਹਨਾਂ ਨੂੰ ਸੰਭਾਲਣਾ ਵੀ ਹੈ
ਜੀ।
ਤੇ ਮੇਰੀ ਪਤਨੀ ਦੀ ਦੇਖਭਾਲ ਵੀ ਕਰਨੀ ਹੈ ਤੇ ਮੇਰਾ ਕੰਮ ਵੀ ਡਿਸਟਰਬ ਹੋਣ ਡਿਆ ਪਿਆ।
ਜੀ।
ਤੇ ਕਰ ਕਰਾ ਕੇ ਜਦੋਂ ਉਹਦਾ ਇਲਾਜ ਕੋਈ ਨਹੀਂ ਹੋ ਪਾ ਰਿਹਾ ਤੇ ਮੈਂ ਹਾਰ ਗਿਆ ਕਿ ਮੈਨੂੰ ਲੱਗਣ ਲੱਗ ਗਿਆ ਕਿ ਮੈਂ ਇਹਨੂੰ ਗਵਾ ਬੈਠਾਂਗਾ ਹੁਣ। ਤੇ ਇੱਕ ਦਿਨ ਉਹਦੀ ਪਤਨੀ ਦੀ ਇੱਕ ਸਹੇਲੀ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੇਰੇ ਹਸਬੈਂਡ ਨੂੰ ਇਹ ਪ੍ਰੋਬਲਮ ਸੀਗੀ ਤੇ ਅਸੀਂ ਆਹ ਇਲਾਜ ਕੀਤਾ ਉਹਦਾ, ਤੇ ਤੂੰ ਵੀ ਇੱਕ ਵਾਰੀ ਟਰਾਈ ਕਰਕੇ ਦੇਖ। ਔਰ ਉਹ ਇਲਾਜ ਸੀ ਡਾਈਟ ਔਰ ਡਾਈਟਰੀ ਸਪਲੀਮੈਂਟ ਦੇ ਜ਼ਰੀਏ।
ਜੀ।
ਤਾਂ ਜਦੋਂ ਉਹਨੇ ਮੇਰੇ ਨਾਲ ਗੱਲ ਕੀਤੀ ਤੇ ਮੈਨੂੰ ਲੱਗਿਆ ਕਿ ਹੁਣ ਗਵਾਉਣ ਵਾਸਤੇ ਤੇ ਮੈਂ ਤੇ ਹਾਰ ਮੰਨੀ ਬੈਠਾ ਕਿ ਇਹਦਾ ਇਲਾਜ ਕੋਈ ਹੋ ਨਹੀਂ ਰਿਹਾ ਤੇ ਸਭ ਕੁਝ ਗਵਾਚ ਰਿਹਾ, ਤੇ ਮੈਂ ਉਹਨੂੰ ਇਜਾਜ਼ਤ ਦੇ ਦਿੱਤੀ ਕਿ ਤੂੰ ਵੀ ਇਹ ਵੀ ਟਰਾਈ ਕਰਕੇ ਦੇਖ ਲੈ।
ਜੀ।
ਅਦਰਵਾਈਜ਼ ਅਸੀਂ ਡਾਕਟਰ ਜਿਹੜੇ ਸੀ ਉਹ ਇਹ ਮੰਨਦੇ ਸੀਗੇ ਕਿ ਜਿਹੜੇ ਜੋ ਅਸੀਂ ਨਾਰਮਲ ਖਾਣਾ ਖਾਂਦੇ ਹਾਂ ਉਹ ਸਭ ਕੁਝ ਸਾਨੂੰ ਮਿਲ ਰਿਹਾ ਤੇ ਬਾਕੀ ਕੋਈ ਸਪਲੀਮੈਂਟ ਦੀ ਜਾਂ ਹੋਰ ਚੰਗੇ ਖਾਣੇ ਦੀ ਕੋਈ ਐਡੀ ਲੋੜ ਅਹਿਮੀਅਤ ਹੈ ਨਹੀਂ ਹੈ। ਲੇਕਿਨ ਇੱਕ ਉਹ ਹਸਬੈਂਡ ਜਿਹਦੇ ਚਾਰ ਛੋਟੇ ਛੋਟੇ ਬੱਚੇ ਨੇ, ਉਹ ਡਾਕਟਰ ਦੇ ਸਾਹਮਣੇ ਹਾਰ ਗਿਆ ਤੇ ਫਿਰ ਉਹ ਇਜਾਜ਼ਤ ਦੇ ਦਿੰਦਾ ਕਿ ਤੂੰ ਜੋ ਕਰਨਾ ਕਰਕੇ ਦੇਖ ਲੈ।
ਜੀ।
ਤੇ ਉਹ ਫਿਰ ਜਿਹੜੀ ਸਹੇਲੀ ਹੈ ਪਤਨੀ ਉਹਦੀ ਦੀ, ਉਹ ਉਹਨੂੰ ਬੁਲਾਉਂਦੀ ਹੈ ਤੇ ਉਹ ਦੱਸਦੀ ਹੈ ਕਿ ਦੱਸ ਕੀ ਕਰਨਾ ਹੈ। ਉਹ ਉਹਨੂੰ ਸਭ ਕੁਝ ਦੱਸਦੀ ਹੈ ਤੇ ਫਿਰ ਉਹ ਆਪਣਾ ਖਾਣਾ ਤੇ ਆਪਣੇ ਸਪਲੀਮੈਂਟ ਲੈਣਾ ਸਟਾਰਟ ਕਰਦੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਉਹਨੂੰ ਰਿਲੀਫ ਆਉਣਾ ਸ਼ੁਰੂ ਹੋ ਜਾਂਦਾ। ਉਸ ਵੇਲੇ ਡਾਕਟਰ ਕਹਿੰਦਾ ਕਿ ਮੈਂ ਵੀ ਹੈਰਾਨ ਸਾਂ ਕਿ ਇਹ ਕਿਵੇਂ ਹੋ ਰਿਹਾ ਹੈ।
ਜੀ।
ਇੱਕ ਡਾਕਟਰ ਅੰਦਰੋਂ ਮੰਨਣ ਨੂੰ ਤਿਆਰ ਨਹੀਂ, ਲੇਕਿਨ ਸਾਹਮਣੇ ਹੋ ਰਿਹਾ।
ਜੀ ਬਿਲਕੁਲ।
ਠੀਕ ਹੈ। ਤੇ ਉਹ ਪਤਨੀ ਉਹਦੀ ਠੀਕ ਹੁੰਦੀ ਜਾਂਦੀ ਹੈ ਤੇ ਜਦੋਂ ਉਹ ਕਾਫੀ ਹੱਦ ਤੱਕ ਠੀਕ ਹੋ ਜਾਂਦੀ ਹੈ ਤੇ ਫਿਰ ਉਹ ਸੋਚਦਾ ਯਾਰ ਇਹ ਕਿਤੇ ਰੱਬ ਦਾ ਚਮਤਕਾਰ ਹੋਇਆ ਜਾਂ ਕੀ ਗੱਲ ਹੈ। ਤੇ ਫਿਰ ਡਾਕਟਰ ਕਹਿੰਦਾ ਕਿ ਮੈਂ ਆਪ ਮੇਰੀ ਪ੍ਰੈਕਟਿਸ ਦੇ ਵਿੱਚ ਬਹੁਤ ਸਾਰੇ ਐਸੇ ਪੇਸ਼ੈਂਟ ਸੀ ਜਿਨ੍ਹਾਂ ਨੂੰ ਇਹ ਪ੍ਰੋਬਲਮ ਸੀਗੀ ਤੇ ਮੈਂ ਆਪ ਉਹਨਾਂ ਪੇਸ਼ੈਂਟਾਂ ਨੂੰ, ਉਹਨਾਂ ਚੋਂ ਪੰਜ ਨੂੰ ਚੁਣਿਆ ਤੇ ਉਹਨਾਂ ਨੂੰ ਕੋਲੋਂ ਅਪਾਇੰਟਮੈਂਟ ਲਈ।
ਜੀ।
ਉਹ ਇਹ ਵੀ ਕਹਿੰਦਾ ਕਿੱਥੇ ਇੱਕ ਪੇਸ਼ੈਂਟ ਅਪਾਇੰਟਮੈਂਟ ਲੈਂਦਾ ਹੈ ਡਾਕਟਰ ਕੋਲੋਂ, ਲੇਕਿਨ ਹੁਣ ਉਲਟਾ ਹੋ ਰਿਹਾ ਕਿ ਮੈਂ ਅਪਾਇੰਟਮੈਂਟ ਲੈ ਰਿਹਾ ਪੇਸ਼ੈਂਟ ਕੋਲੋਂ।
ਜੀ। ਜੀ।
ਤੇ ਉਹ ਪੰਜ ਪੇਸ਼ੈਂਟ ਨੂੰ ਸੱਦ ਕੇ ਤੇ ਮੈਂ ਉਹਨਾਂ ਨਾਲ ਇਹ ਸਾਰਾ ਸਾਂਝਾ ਕਰਨਾ ਕਿ ਇਸ ਤਰ੍ਹਾਂ ਮੇਰੀ ਪਤਨੀ ਨੂੰ ਪ੍ਰੋਬਲਮ ਸੀ ਤੇ ਉਹ ਠੀਕ ਹੋ ਰਹੀ ਹੈ ਤੇ ਤੁਸੀਂ ਵੀ ਜੇ ਚਾਹੋ ਤੇ ਇਹ ਕਰ ਸਕਦੇ ਹੋ। ਤੇ ਉਹ ਹੁਣ ਮਰਦਾ ਕੀ ਨਾ ਕਰਦਾ, ਸਾਰੇ ਪਰੇਸ਼ਾਨ ਸੀਗੇ। ਉਹ ਕਹਿੰਦੇ ਕਿ ਸਾਰੇ ਮੰਨ ਜਾਂਦੇ ਨੇ ਕਿ ਠੀਕ ਹੈ ਅਸੀਂ ਕਰਨ ਨੂੰ ਤਿਆਰ ਹਾਂ। ਉਹ ਕਹਿੰਦਾ ਕਿਸੇ ਤੇ ਰਿਜ਼ਲਟ ਹੌਲੀ ਲੇਕਿਨ ਕਿਸੇ ਤੇ ਤੇਜ਼, ਲੇਕਿਨ ਆਇਆ ਰਿਜ਼ਲਟ ਸਭਨਾਂ ਨੂੰ।
ਜੀ।
ਤੇ ਜਦੋਂ ਉਹ ਵੀ ਪੰਜ ਪੇਸ਼ੈਂਟ ਠੀਕ ਹੋਣ ਲੱਗ ਪਏ ਤੇ ਫਿਰ ਇੱਕ ਡਾਕਟਰ ਦਾ ਮਨ ਬਦਲਿਆ ਕਿ ਨਹੀਂ, ਕੁਛ ਤਾਂ ਹੈ ਅਸੀਂ ਜੋ ਅਸੀਂ ਨਹੀਂ ਜਾਣਦੇ।
ਤੇ ਫਿਰ ਕਹਿੰਦਾ ਮੇਰੀ ਸਟੱਡੀ ਦਾ ਰੁਖ ਬਦਲ ਗਿਆ ਕਿ ਪੋਸ਼ਣ ਬਾਰੇ ਸਾਡੇ ਡਾਕਟਰਾਂ ਨੂੰ ਸਿਖਾਇਆ ਕਿੰਨਾ ਜਾਂਦਾ ਤੇ ਅਸਲ ਕਾਰਨ ਜਿਹੜਾ ਹੈ ਉਹ ਜਦ ਤੱਕ ਠੀਕ ਨਹੀਂ ਕੀਤਾ ਜਾਏਗਾ, ਜਿੱਥੋਂ ਇਹ ਪ੍ਰੋਬਲਮ ਆ ਰਹੀ ਹੈ, ਓਨਾ ਚਿਰ ਪ੍ਰੋਬਲਮ ਹੱਲ ਕਿਵੇਂ ਹੋਵੇਗੀ?
ਜੀ।
ਸੋ ਉੱਥੋਂ ਉਹਨੇ ਫਿਰ ਪੋਸ਼ਣ ਦੇ ਉੱਤੇ ਜਾ ਕੇ ਫਿਰ ਅੱਗੇ ਬਹੁਤ ਸਾਰੇ ਪੇਸ਼ੈਂਟ ਦਾ ਇਲਾਜ ਕੀਤਾ, ਉਹ ਇੱਕ ਵੱਖਰੀ ਕਹਾਣੀ ਹੈ। ਸੋ ਇਹ ਜਿਹੜੀ ਕਹਾਣੀ ਹੈ, ਇਹਨੇ ਮੈਨੂੰ ਵੀ ਅੰਦਰੋਂ ਝੰਜੋੜਿਆ ਸੀਗਾ ਕਿ ਇਹ ਤੇ ਹਰ ਘਰ ਦੇ ਵਿੱਚ ਜਿੱਥੇ ਵੀ ਇਹ ਅਸਥਮਾ ਦਾ ਪੇਸ਼ੈਂਟ ਹੈਗਾ, ਉਹ ਉਹਨਾਂ ਨਾਲ ਵਾਪਰ ਰਿਹਾ।
ਜੀ।
ਤੇ ਇਹਦਾ ਇਲਾਜ ਜਿਹੜਾ ਹੈ ਸਹੀ ਇਹੀ ਹੈ ਕਿ ਅਸੀਂ ਪਿੱਛੇ ਕਾਰਨ ਦੇ ਉੱਤੇ ਜਾਈਏ। ਹੋਇਆ ਕੀ ਹੈ ਉੱਥੇ ਕਿ ਸੈਲਸ ਦਾ ਡੈਮੇਜ ਹੋ ਕੇ ਜਾਂ ਸੈਲਸ ਨੂੰ ਨੁਕਸਾਨ ਪਹੁੰਚ ਕੇ ਸਾਹ ਨਾਲੀ ਜਾਂ ਫੇਫੜਿਆਂ ਦੇ ਵਿੱਚ ਤੇ ਉੱਥੇ ਸੂਜਨ ਜਾਂ ਇਨਫੈਕਸ਼ਨ ਬਣ ਗਈ ਹੈ, ਜਿਹਦੇ ਕਰਕੇ ਉਹ ਰਾਹ ਜਿਹੜਾ ਸਾਹ ਦਾ ਉਹ ਸੰਕਰਾ ਹੋਇਆ ਹੈ ਜਾਂ ਫੇਫੜੇ ਜਿਹੜੇ ਆਕਸੀਜਨ ਖੂਨ ਦੇ ਵਿੱਚ ਨਹੀਂ ਘੱਟ ਭੇਜ ਪਾ ਰਹੇ ਨੇ, ਜਿੱਥੋਂ ਇਹ ਪ੍ਰੋਬਲਮ ਆ ਰਹੀ ਹੈ।
ਜੀ।
ਤੇ ਹੁਣ ਇਹ ਪ੍ਰੋਬਲਮ ਕਿਤਨਾ ਹੋਈ ਸਟਾਰਟ? ਸੈੱਲ ਲੈਵਲ ਦੇ ਉੱਤੇ। ਤੇ ਸੈੱਲ ਕਾਹਦੇ ਨਾਲ ਬਣਦੇ ਨੇ? ਖੁਰਾਕ ਨਾਲ।
ਜੀ ਬਿਲਕੁਲ।
ਹਾਂਜੀ। ਤੇ ਖੁਰਾਕ 'ਚ ਕੀ ਚਾਹੀਦਾ? ਪੋਸ਼ਣ, ਉਹੀ ਪ੍ਰੋਟੀਨ, ਵਿਟਾਮਿਨਸ, ਮਿਨਰਲਸ, ਓਮੇਗਾ 3 ਫੈਟੀ ਐਸਿਡਸ, ਠੀਕ ਹੈ।
ਜੀ।
ਤੇ ਜਦੋਂ ਸੈੱਲ ਅਗਰ ਤੰਦਰੁਸਤ ਹੁੰਦੇ ਜਾਣ ਤੇ ਉੱਥੇ ਫਿਰ ਇਨਫੈਕਸ਼ਨ ਕਿਹੜੀ ਰਵੇਗੀ?
ਜੀ ਬਿਲਕੁਲ।
ਜਦੋਂ ਹਰ ਇੱਕ ਸੈੱਲ, ਗੱਲ ਪਿੱਛੇ ਦੱਸਿਆ ਸੀਗਾ ਕਿ ਹਰ ਹਿਊਮਨ ਬਾਡੀ ਦੇ ਵਿੱਚ 200 ਕਰੋੜ ਸੈੱਲ ਰੋਜ਼ ਐਕਸਚੇਂਜ ਹੁੰਦੇ ਨੇ, ਉਹਦੇ 'ਚ ਸੈੱਲ ਸਾਹ ਨਾਲੀ ਦੇ ਵਿੱਚ ਹੋਣਗੇ, ਫੇਫੜਿਆਂ ਦੇ ਵਿੱਚ ਹੋਣਗੇ।
ਜੀ।
ਤੇ ਜਦੋਂ ਤੁਸੀਂ ਆਪਣੇ ਖਾਣੇ ਤੇ ਸਹੀ ਧਿਆਨ ਦਿੰਦੇ ਹੋ ਤੇ ਜਿਹੜੇ ਕਾਰਨ ਨੇ ਆਪਣੇ ਘਰਾਂ ਦੇ ਵਿੱਚ ਅਸੀਂ ਬਣਾ ਰੱਖੇ, ਪਹਿਲਾ ਕਾਰਨ ਤੇ ਇਹਦੇ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਤੁਹਾਡੀ ਖੁਰਾਕ ਜਿਹੜੀ ਉਹ ਮਾੜੀ ਹੈ ਤੇ ਪਿੱਛੇ ਸੈੱਲ ਕਮਜ਼ੋਰ ਹੋਏ ਨੇ। ਦੂਸਰਾ ਕਾਰਨ ਉਹਦੇ ਸਾਹਮਣੇ ਆ ਜਾਂਦਾ ਆ ਕਿ ਜਿਹੜਾ ਤੁਹਾਡੇ ਘਰ ਦਾ ਵਾਤਾਵਰਨ ਹੈ, ਉਹਦੇ ਵਿੱਚ ਤੁਸੀਂ ਕਈ ਕੈਮੀਕਲ ਜਿਹੜੇ ਨੇ ਸ਼ਾਮਿਲ ਕਰ ਲਏ ਨੇ।
ਜੀ।
ਆਕਸੀਜਨ ਉੱਥੇ ਘੱਟ ਤੇ ਉਹਦੇ ਵਿੱਚ ਕਈ ਕੈਮੀਕਲ ਨੇ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਡੀਓ ਨੇ, ਉਹ 'ਚ ਤੁਹਾਡੇ ਸਫਾਈ ਦੇ ਕੈਮੀਕਲ ਨੇ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਮੋਸਕੀਟੋ ਕੋਇਲ ਵੀ ਲਗਾਉਣੀਆਂ ਨੇ।
ਜੀ ਬਿਲਕੁਲ।
ਹਾਂਜੀ, ਮੱਛਰ ਮਾਰਨ ਵਾਸਤੇ ਤੁਸੀਂ ਓਡੋਨਿਲ ਵੀ ਟੰਗਣੇ ਨੇ, ਘਰ 'ਚੋਂ ਖੁਸ਼ਬੂ ਆਉਂਦੀ ਰਹੇ। ਹੁਣ ਇਹ ਸਾਰੇ ਜਿਹੜੇ ਕੈਮੀਕਲ ਨੇ ਉਹ ਖੁਸ਼ਬੂ ਤਾਂ ਤੁਹਾਨੂੰ ਦੇ ਰਹੇ ਨੇ, ਲੇਕਿਨ ਸ਼ੁੱਧ ਆਕਸੀਜਨ ਨਹੀਂ ਦੇ ਰਹੇ।
ਜੀ ਬਿਲਕੁਲ।
ਕਮਰੇ ਤੁਸੀਂ ਬੰਦ ਰੱਖਣੇ ਨੇ, ਹਾਂਜੀ, ਖਿੜਕੀਆਂ ਦਰਵਾਜ਼ੇ ਪਰਦੇ ਖਿੱਚ ਕੇ ਰੱਖਣੇ ਨੇ, ਚਾੜ ਕੇ ਰੱਖਣੇ ਨੇ, ਬਾਹਰੋਂ ਕਿਤੇ ਧੂੜ ਮਿੱਟੀ ਨਾ ਆ ਜਾਏ। ਲੇਕਿਨ ਉਹ ਧੂੜ ਮਿੱਟੀ ਦੀ ਤੇ ਨਹੀਂ ਆ ਰਹੀ, ਲੇਕਿਨ ਇਹ ਭੁੱਲ ਗਏ ਕਿ ਆਕਸੀਜਨ ਵੀ ਨਹੀਂ ਆ ਰਹੀ ਅੰਦਰ।
ਜੀ ਬਿਲਕੁਲ।
ਠੀਕ ਹੈ, ਤੇ ਜਿਹੜੀ ਅੰਦਰ ਦੀ ਆਕਸੀਜਨ ਸੀ ਉਹ ਇਹਨਾਂ ਕੈਮੀਕਲਾਂ ਨਾਲ ਅਸੀਂ ਪੋਲਿਊਸ਼ਨ ਕਰ ਲਈ ਹੈ। ਸੋ ਜਦ ਤੱਕ ਅਸੀਂ ਸਹੀ ਰੀਜ਼ਨ ਦੇ ਉੱਤੇ ਨਹੀਂ ਜਾਵਾਂਗੇ, ਤਦ ਤੱਕ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੋਣ ਵਾਲਾ। ਹੁਣ ਉਹ ਡਾਕਟਰ ਦੀ ਪਤਨੀ ਦਾ ਤੰਦਰੁਸਤ ਹੋਣ ਦਾ ਰੀਜ਼ਨ ਕੀ ਸੀਗਾ?
ਤਰ੍ਹਾਂ ਤਰ੍ਹਾਂ ਦੇ ਐਕਸਪਰਟ ਉਹਦਾ ਇਲਾਜ ਕਰ ਚੁੱਕੇ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ, ਕੀ ਸਟੀਰੋਇਡ, ਕਿਸ, ਉਹ ਸਾਰੀ ਸਟੋਰੀ ਹਰ ਕਿਸੇ ਨੂੰ ਪੜ੍ਹਨੀ ਚਾਹੀਦੀ ਹੈ, ਆਈ ਓਪਨਰ ਹੈ। ਓਕੇ, ਸੋ ਜਦੋਂ ਉਹ ਇਲਾਜ ਉੱਥੇ ਨਹੀਂ ਹੋ ਸਕਿਆ ਤੇ ਫਿਰ ਖਾਣੇ ਦੇ ਵਿੱਚ ਐਸਾ ਕੀ ਸੀਗਾ ਤੇ ਨਾਲ ਸਪਲੀਮੈਂਟ ਦੀ ਸਪੋਰਟ ਲੈ ਕੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਮੈਂ ਬਾਰ-ਬਾਰ ਕਹਿੰਦਾ ਰਹਿੰਦਾ ਕਿ ਸਾਡਾ ਖਾਣਾ ਜਿਹੜਾ ਉਹਦੇ ਵਿੱਚ ਪੋਸ਼ਣ ਘਟ ਚੁੱਕਿਆ, ਸਾਡੀ ਭੁੱਖ ਵੀ ਘਟ ਚੁੱਕੀ ਹੈ, ਜਿਹਦੇ ਕਰਕੇ ਅਸੀਂ ਆਪਣਾ ਨਿਊਟ੍ਰੀਸ਼ਨ ਇੱਕ ਬੰਦਾ ਜਿਹੜਾ ਜਿੰਨਾ ਉਹਨੂੰ ਚਾਹੀਦਾ ਉਹ ਮਰ ਕੇ 70-75% ਪੂਰਾ ਕਰ ਪਾ ਰਿਹਾ।
ਜੀ।
ਹੁਣ 70-75% ਜਿਹੜਾ ਲੈ ਰਿਹਾ ਨਿਊਟ੍ਰੀਸ਼ਨ, ਇੱਕ ਜੇ ਤੇ ਠੀਕ ਠਾਕ ਹੈ ਬੰਦਾ ਤੇ ਚਲੋ ਘੱਟ ਐਨਰਜੀ 'ਚ ਜੀ ਰਿਹਾ, ਉਹਨੂੰ ਪਤਾ ਨਹੀਂ ਲੱਗਦਾ ਕਿ ਉਹਨੂੰ ਲੱਗਦਾ ਕਿ ਪੀਕ ਤੇ ਐਨਰਜੀ ਇਹੋ ਹੀ ਹੈ। ਲੇਕਿਨ ਜਿਵੇਂ ਮੈਂ ਪਿੱਛੇ ਵੀ ਦੱਸੀ ਸੀ ਕਿ ਜਿਹੜੀਆਂ ਪੰਜ ਕਮਿਊਨਿਟੀਆਂ ਨੇ ਦੁਨੀਆ ਦੇ ਵਿੱਚ, ਉਹਨਾਂ ਦੀ ਤਾਕਤ ਜਿਹੜੀ ਹੈ ਉਹ ਆਮ ਬੰਦਿਆਂ ਨਾਲੋਂ 5 ਗੁਣਾ ਜ਼ਿਆਦਾ ਹੈ।
ਜੀ।
ਠੀਕ ਹੈ। ਸੋ ਉਹ ਹਰ ਬੰਦਾ ਆਪਣੇ ਵੱਲੋਂ ਜਿਹੜਾ ਪੀਕ ਦੇ ਉੱਤੇ ਉਹ ਆਪਣੀ ਐਨਰਜੀ ਫੀਲ ਕਰਦਾ ਆ, ਅਸਲ 'ਚ ਉਹਦੀ ਪ੍ਰੋਪਰ ਐਨਰਜੀ ਨਹੀਂ ਹੈਗੀ। ਜਿੰਨੇ ਵੀ ਐਥਲੀਟ ਜਾਂ ਜਿੰਨੇ ਵੀ ਗੇਮਾਂ ਖੇਡਦੇ ਨੇ, ਉਹਨਾਂ 'ਚ ਤਾਕਤ ਕਿਉਂ ਜ਼ਿਆਦਾ ਹੁੰਦੀ ਹੈ? ਕਿਉਂਕਿ ਸੈੱਲ ਲੈਵਲ ਤੇ ਕੰਮ ਕਰਦੇ ਨੇ, ਉਹ ਆਪਣੇ ਸੈੱਲ ਨੂੰ ਸਟਰੋਂਗ ਕਰਦੇ ਨੇ, ਸਹੀ ਖਾਣਾ ਖਾਂਦੇ ਨੇ, ਸਹੀ ਐਕਸਰਸਾਈਜ਼ ਕਰਦੇ ਨੇ, ਫਿਰ ਜਾ ਕੇ ਪ੍ਰੋਬਲਮ ਸੋਲਵ ਹੁੰਦੀਆਂ ਨੇ। ਸੋ ਉਹ ਜਦ ਉਹਨੇ ਖਾਣਾ ਸਹੀ ਕੀਤਾ, ਨਾਲ ਸਪਲੀਮੈਂਟ ਲੈ ਕੇ ਉਹ ਪੋਸ਼ਣ ਪੂਰਾ ਕੀਤਾ, ਤੇ ਜਿਹੜਾ ਸੈੱਲ ਦਾ ਰੀਜਨਰੇਸ਼ਨ ਸੀ ਉਹ ਸਹੀ ਹੋਣਾ ਸ਼ੁਰੂ ਹੋ ਗਿਆ।
ਜੀ।
ਨਵੇਂ ਸੈੱਲ ਸਿਹਤਮੰਦ ਆਈ ਗਏ, ਪੁਰਾਣੇ ਜਿਹੜੇ ਸੀ ਹਟਦੇ ਗਏ। ਸਰੀਰ ਦਾ ਇੱਕ ਆਪਣਾ ਆਟੋ ਰਿਪੇਅਰਿੰਗ ਸਿਸਟਮ ਹੈ ਜਿਹਨੂੰ ਔਨ ਕਰ ਲਿਆ। ਠੀਕ ਹੈ ਜੀ। ਹੁਣ ਨਾਲ ਦੀ ਨਾਲ ਉਹਨਾਂ ਕਾਹਤੇ ਕੰਮ ਕੀਤਾ ਕਿ ਜਿਹੜਾ ਡੈਮੇਜ ਹੋ ਰਿਹਾ ਸੀ ਸੈੱਲ ਦਾ, ਜਿਹੜੇ ਕਾਰਨ ਸੀ ਡੈਮੇਜ ਕਰਦੇ, ਉਹਨਾਂ ਕੈਮੀਕਲਾਂ ਨੂੰ ਹਟਾਤਾ, ਉਹ ਸੈੱਲ ਦਾ ਡੈਮੇਜ ਕਰਨਾ ਬੰਦ ਕਰ ਦੇਣਗੇ।
ਜੀ।
ਹਾਂਜੀ, ਪ੍ਰੋਟੈਕਟ ਕਰ ਲਿਆ ਉਹਨਾਂ ਨੂੰ। ਤੀਸਰਾ, ਉਹਨਾਂ ਨੇ ਆਕਸੀਜਨ ਪ੍ਰੋਪਰ ਲੈਣੀ ਸ਼ੁਰੂ ਕਰ ਲਈ। ਹਾਂਜੀ, ਹੁਣ ਜਦ ਵੀ ਕਿਸੇ ਪੇਸ਼ੈਂਟ ਦੀ ਗੱਲ ਆਉਂਦੀ ਹੈ ਅਸਥਮਾ ਦੀ, ਤੇ ਉਹਨੂੰ ਜਦ ਸੁਜੈਸ਼ਨ ਉਹ ਪੁੱਛਦਾ ਹੈ ਡਾਕਟਰ ਕੋਲ ਕਿ ਮੈਂ ਕੀ ਕਰਾਂ ਰਾਹਤ ਵਾਸਤੇ, ਤੇ ਉਹਨੂੰ ਕੀ ਕਿਹਾ ਜਾਂਦਾ? ਤੂੰ ਖੁੱਲ੍ਹੇ 'ਚ ਕਪਾਲਭਾਤੀ ਕਰ, ਅਨੁਲੋਮ ਵਿਲੋਮ ਕਰ।
ਜੀ।
ਹੁਣ ਇਹ ਅਨੁਲੋਮ ਵਿਲੋਮ ਕਪਾਲਭਾਤੀ ਨਾਲ ਹੁੰਦਾ ਕੀ ਹੈ? ਆਕਸੀਜਨ ਹੀ ਤੇ ਜਾਂਦੀ ਹੈ ਤੁਹਾਡੇ ਸਰੀਰ 'ਚ, ਲੇਕਿਨ ਉਹ ਕਦੋਂ ਜਾਏਗੀ? ਜਿਸ ਵਾਤਾਵਰਨ 'ਚ ਤੁਸੀਂ ਸਾਹ ਲੈ ਰਹੇ ਹੋ ਉੱਥੇ ਆਕਸੀਜਨ ਹੋਵੇ ਤਾਂ ਸਹੀ। ਜੇ ਤੁਸੀਂ ਬੰਦ ਕਮਰੇ 'ਚ ਬਹਿ ਕੇ ਕਪਾਲਭਾਤੀ ਅਨੁਲੋਮ ਵਿਲੋਮ ਕਰ ਰਹੇ ਹੋ, ਉੱਥੇ ਤਾਂ ਕੋਈ ਫਾਇਦਾ ਨਹੀਂ ਪੈਂਦਾ। ਉਹਦੇ ਵਾਸਤੇ ਤਾਂ ਤੁਹਾਨੂੰ ਬੂਟਿਆਂ ਦੇ ਕੋਲ ਜਾਣਾ ਪਏਗਾ, ਇੱਕ ਖੁੱਲ੍ਹੇ ਦੇ ਵਿੱਚ ਜਾ ਕੇ ਉਹ ਕਰਨਾ ਪਵੇਗਾ।
ਜੀ।
ਠੀਕ ਹੈ। ਜਾਂ ਘਰ ਦੀ ਜਿਹੜੀ ਆਕਸੀਜਨ ਖਰਾਬ ਹੋ ਚੁੱਕੀ ਉਹਨੂੰ ਠੀਕ ਕਰਨਾ ਪਵੇਗਾ, ਬੂਟਿਆਂ ਨੂੰ ਘਰਾਂ ਦੇ ਅੰਦਰ ਲਿਆਉਣਾ ਪਵੇਗਾ।
ਜੀ ਬਿਲਕੁਲ।
ਹਾਂਜੀ। ਸੋ ਹਰ ਚੀਜ਼ ਦਾ ਪਿੱਛੇ ਕਾਰਨ ਤੇ ਕਾਰਨ ਦੇ ਨਾਲ ਹੀ ਜੁੜਿਆ ਨਿਵਾਰਨ। ਅਸਥਮਾ ਨੂੰ ਅਗਰ ਠੀਕ ਕਰਨਾ ਆ ਤੇ ਉਹਦੇ ਪਿੱਛੇ ਸਭ ਤੋਂ ਪਹਿਲਾਂ ਆਪਣਾ ਖਾਣਾ ਸਹੀ, ਜਿਹੜਾ ਪਿਛਲੀ ਵੀਡੀਓਜ਼ ਦੇ ਵਿੱਚ ਹੈਗਾ, ਜੋ ਵੀ ਉਹ ਉਹਨੂੰ ਡਿਟੇਲ ਜਾਣਨਾ ਚਾਹੁੰਦੇ ਉਹਨਾਂ ਵੀਡੀਓਜ਼ ਨੂੰ ਦੇਖਣ ਤੇ ਆਪਣਾ ਖਾਣਾ ਸਹੀ ਕਰਨ।
ਜੀ।
ਠੀਕ ਹੈ। ਜਿੰਦਾ ਬੈਲੈਂਸ ਨਿਊਟ੍ਰੀਸ਼ਨ ਸੈੱਲ ਲੈਵਲ ਤੇ ਨਿਰਮਾਣ ਦਾ ਮਟੀਰੀਅਲ ਸਹੀ ਕਰੋ। ਠੀਕ ਹੈ। ਦੂਸਰਾ, ਆਕਸੀਜਨ ਸਹੀ ਕਰੋ।
ਕਿਉਂਕਿ ਆਕਸੀਜਨ ਨਾਲ ਸੈੱਲ ਨੇ ਜੀਣਾ। ਜਿੱਥੇ ਖਰਾਬ ਹੋਇਆ ਉਹਨੇ ਵੀ ਰਿਪੇਅਰ, ਉੱਥੇ ਵੀ ਆਕਸੀਜਨ ਚਾਹੀਦੀ ਹੈ।
ਜੀ।
ਸੈੱਲ ਹੈ ਉੱਥੇ ਚੱਲਦਾ ਹੀ ਜ਼ਰੂਰੀ ਸਭ ਤੋਂ ਕੀ ਹੈ? ਹਾਂਜੀ, ਕਿਸੇ ਦੀ ਸੰਘੀ ਘੁੱਟ ਦਿਓ, ਬਸ 3 ਮਿੰਟ 'ਚ ਬੰਦਾ ਮਰ ਜਾਂਦਾ ਹੈ। ਤੇ ਰੁਕਿਆ ਕੀ?
ਜੀ ਬਿਲਕੁਲ।
ਆਕਸੀਜਨ ਹੀ ਤਾਂ ਰੋਕਦੇ ਆ।
ਆਕਸੀਜਨ।
ਸਭ ਤੋਂ ਜ਼ਿਆਦਾ ਇੰਪੋਰਟੈਂਟ ਡਾਈਟ ਹੈਗੀ ਹੈ। ਸੋ ਉਹ ਪ੍ਰੋਪਰ ਹੋਵੇ, ਸਹੀ ਹੋਵੇ। ਘਰਾਂ ਦੇ ਵਿੱਚ ਕੈਮੀਕਲਾਂ ਦਾ ਯੂਜ਼ ਨਾ ਕਰੋ, ਉੱਥੇ ਬਾਇਓਕੈਮੀਕਲਸ ਯੂਜ਼ ਕਰੋ। ਆ ਬਹੁਤੀਆਂ ਖੁਸ਼ਬੂਆਂ ਦੇ ਪਿੱਛੇ ਨਾ ਜਾਵੋ। ਜੇ ਖੁਸ਼ਬੂ ਰੱਖਣੀ ਹੈ ਤਾਂ ਅੰਦਰ ਕੋਈ ਚੰਗੇ ਫੁੱਲ ਲਾ ਲਓ, ਬੂਟੇ ਲਾ ਲਓ, ਜਿਹੜੇ ਆਪ ਨੈਚੁਰਲ ਖੁਸ਼ਬੂ ਤੁਹਾਨੂੰ ਦੇਣ।
ਜੀ।
ਕੁਛ ਵੈਸੇ ਵੀ ਪਲਾਂਟਸ ਲਾ ਦਿਓ ਜਿਹੜੇ ਉਹ ਤੁਹਾਡੀ ਪੋਲਿਊਟਡ ਆਕਸੀਜਨ ਜਿਹੜੀ ਹੈਗੀ ਹੈ ਉਹਨੂੰ ਕੰਟਰੋਲ ਕਰਕੇ ਤੁਹਾਨੂੰ ਸਹੀ ਆਕਸੀਜਨ ਦੇ ਦੇਣ। ਠੀਕ ਹੈ, ਬਹੁਤ ਸਾਰੇ ਹੈਗੇ ਨੇ ਜਿਹੜੇ ਏਅਰ ਪਿਊਰੀਫਾਈ ਪਲਾਂਟਸ ਨੇ, ਜਿਹੜੇ ਇੰਡੋਰ ਪਲਾਂਟਸ ਨੇ, ਉਹਨਾਂ ਨੂੰ ਆਪਣੇ ਘਰਾਂ 'ਚ ਰੱਖੋ। ਖਿੜਕੀਆਂ ਦਰਵਾਜ਼ੇ ਖੋਲ੍ਹੋ, ਜ਼ਿਆਦਾ ਏਸੀ ਦੇ ਵਿੱਚ ਨਾ ਪਵੋ। ਜਿਹੜੇ ਪੇਸ਼ੈਂਟ ਹੋ ਚੁੱਕੇ ਨੇ ਉਹ ਬਾਹਰ ਪਾਰਕਾਂ 'ਚ ਜਾ ਕੇ ਆਪਣਾ ਕਪਾਲਭਾਤੀ, ਅਨੁਲੋਮ ਵਿਲੋਮ, ਥੋੜ੍ਹਾ ਬਹੁਤ ਐਕਸਰਸਾਈਜ਼ ਜਿੰਨੀ ਉਹ ਕਰ ਸਕਦੇ ਨੇ ਕਰਨਾ ਸ਼ੁਰੂ ਕਰਨ, ਹੌਲੀ ਹੌਲੀ ਕਪੈਸਿਟੀ ਵੱਧਦੀ ਜਾਏਗੀ।
ਜੀ।
ਸੋ ਖਾਣਾ, ਆਕਸੀਜਨ, ਪਾਣੀ ਔਰ ਬਾਹਰ ਜਾ ਕੇ ਐਕਸਰਸਾਈਜ਼, ਇਹੀ ਹਰ ਸਮੱਸਿਆ ਦਾ ਹੱਲ ਹੈ। ਸਰੀਰ ਨਾਲ ਜੁੜੀ ਕੋਈ ਵੀ ਸਮੱਸਿਆ, ਮੈਂ ਬਾਰ-ਬਾਰ ਕਹਿੰਦਾ ਰਹਿੰਦਾ, ਸਿੱਖੋ ਜੰਗਲਾਂ ਦੇ ਜੀਵਾਂ ਤੋਂ, ਉਹਨਾਂ ਨੂੰ ਬਿਮਾਰੀਆਂ ਕਿਉਂ ਨਹੀਂ ਗਈਆਂ? ਕਿ ਉਹਨਾਂ ਨੇ ਕਾਰਨ ਪੈਦਾ ਨਹੀਂ ਕੀਤੇ। ਉਹਨਾਂ ਹੀ ਜਾਨਵਰਾਂ ਨੂੰ ਜਦੋਂ ਅਸੀਂ ਪਿੰਜਰਿਆਂ 'ਚ ਬੰਦ ਕਰ ਲੈਂਦੇ ਹਾਂ, ਚਿੜੀਆ ਘਰਾਂ 'ਚ ਲੈ ਆਉਂਦੇ ਹਾਂ, ਤੇ ਫਿਰ ਉੱਥੇ ਉਹਨਾਂ ਨੂੰ ਪ੍ਰੋਬਲਮਸ ਕਿਉਂ ਹੁੰਦੀਆਂ ਨੇ? ਉਹ ਓਨੇ ਤੰਦਰੁਸਤ ਕਿਉਂ ਨਹੀਂ ਰਹਿੰਦੇ ਜਿੰਨੇ ਉਹ ਜੰਗਲਾਂ 'ਚ ਨੇ?
ਜੀ।
ਕਿ ਉਹਨਾਂ ਦਾ ਵਾਤਾਵਰਨ ਬਦਲ ਜਾਂਦਾ। ਕਿਉਂ ਹੁਣ ਚਿੜੀਆ ਘਰਾਂ ਦੇ ਵਿੱਚ ਤੇ ਅਸੀਂ ਜਾਨਵਰਾਂ ਨੂੰ ਵੀ ਮਾਹੌਲ ਦੇਣਾ ਸ਼ੁਰੂ ਕਰ ਲਿਆ ਕਿ ਜੰਗਲ ਵਾਲਾ ਹੀ ਰਹੋ।
ਜੀ।
ਆਪਣੇ ਵਾਸਤੇ ਉਹ ਮਾਹੌਲ ਕਦੋਂ ਪੈਦਾ ਕਰੋਗੇ? ਆਪਣੇ ਬੱਚਿਆਂ ਵਾਸਤੇ ਉਹ ਮਾਹੌਲ ਕਦੋਂ ਪੈਦਾ ਕਰੋਗੇ? ਇਹ ਸਰੀਰ ਹੈ, ਇਹ ਕੁਦਰਤ ਦਾ ਬਣਾਇਆ, ਤੇ ਇਹਦੀਆਂ ਲੋੜਾਂ ਉਹ ਕੁਦਰਤੀ ਨੇ। ਇਹ ਪੋਸ਼ਣ ਨਾਲ ਚੱਲਦਾ, ਇਹ ਆਕਸੀਜਨ ਨਾਲ ਚੱਲਦਾ, ਇਹਨੂੰ ਸਹੀ ਪਾਣੀ ਚਾਹੀਦਾ, ਇਹਨੂੰ ਸਹੀ ਮੂਵਮੈਂਟ ਚਾਹੀਦਾ, ਐਕਸਰਸਾਈਜ਼ ਚਾਹੀਦੀ ਹੈ।
ਜੀ।
ਜਿਹੜੇ ਵੀ ਪੇਸ਼ੈਂਟ ਹੈਗੇ ਨੇ ਉਹਨਾਂ ਨੂੰ ਦੋ ਤਿੰਨ ਚੀਜ਼ਾਂ ਦੇ ਉੱਤੇ ਧਿਆਨ ਦੇਣਾ ਚਾਹੀਦਾ। ਪਹਿਲੀ ਗੱਲ ਤੇ ਮੈਡੀਸਨ ਅਗਰ ਲੈ ਰਹੇ ਹੋ ਤਾਂ ਉਹਦੀ ਕੁਤਾਹੀ ਨਾ ਕਰੋ, ਸ਼ੁਰੂ 'ਚ ਲੈਂਦੇ ਰਹੋ, ਨਾਲ ਆਪਣੀ ਡਾਈਟ ਤੇ ਆਪਣਾ ਵਾਤਾਵਰਨ ਜਿਹੜਾ ਉਹਨੂੰ ਸਹੀ ਕਰੋ। ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਇਹਦੇ 'ਚ ਰਾਹਤ ਦਿੰਦੀਆਂ ਨੇ ਜਲਦੀ, ਠੀਕ ਹੈ, ਜਿਵੇਂ ਅਸਥਮਾ ਤੇ ਉਹਦੇ ਵਿੱਚ ਅਦਰਕ, ਹਲਦੀ, ਲਸਣ, ਇਹ ਬੜਾ ਕੰਮ ਕਰਦੀਆਂ ਨੇ ਕਿਉਂਕਿ ਐਂਟੀ ਇਨਫਲੇਮੇਟਰੀ ਨੇ।
ਜੀ।
ਠੀਕ ਹੈ, ਜਿੱਥੇ ਵੀ ਇਨਫਲੇਮੇਸ਼ਨ ਹੁੰਦੀ ਹੈ ਸਰੀਰ ਦੇ ਵਿੱਚ, ਯਾਨੀ ਕਿ ਸੂਜਨ ਪੈਦਾ ਹੁੰਦੀ ਹੈ, ਉਹਨੂੰ ਇਹ ਨੈਚੁਰਲ ਤਰੀਕੇ ਨਾਲ ਕੰਟਰੋਲ ਕਰਦੀਆਂ ਨੇ ਬਿਨਾਂ ਸਾਈਡ ਇਫੈਕਟ ਦੇ। ਸੋ ਜਦੋਂ ਤੁਸੀਂ ਇਹਨਾਂ ਦਾ ਇਸਤੇਮਾਲ ਨਾਲ ਕਰ ਲੈਂਦੇ ਹੋ ਥੋੜ੍ਹੀ ਮਾਤਰਾ ਦੇ ਵਿੱਚ, ਇਹਨਾਂ ਦਾ ਇੱਕ ਕਾੜਾ ਬਣਾ ਕੇ ਲਿਆ ਜਾ ਸਕਦਾ, ਜਾਂ ਹਲਦੀ ਨੂੰ ਵੈਸੇ ਕੱਚੀ ਨੂੰ ਥੋੜ੍ਹਾ ਇੱਕ ਕੱਪ ਪਾਣੀ 'ਚ ਪਾ ਕੇ ਤੇ ਉਹਨੂੰ ਪੀਤਾ ਜਾ ਸਕਦਾ ਹੈ। ਅਦਰਕ ਨੂੰ ਥੋੜ੍ਹਾ ਪਾਣੀ 'ਚ ਰਿੰਨ ਕੇ ਸਵੇਰੇ ਉਹ ਲਿਆ ਜਾ ਸਕਦਾ ਹੈ। ਠੀਕ ਹੈ, ਲਸਣ ਦੀਆਂ ਦੋ ਤੁਰੀਆਂ ਹਮੇਸ਼ਾ ਕਹਿੰਦੇ ਕਿ ਖਾ ਲਿਆ ਕਰੋ ਸਵੇਰੇ ਉੱਠ ਕੇ, ਤੇ ਅਸਥਮਾ ਦੇ ਪੇਸ਼ੈਂਟ ਵਾਸਤੇ ਬੜੀਆਂ ਚੰਗੀਆਂ ਨੇ।
ਜੀ।
ਸੋ ਇਹ ਅਗਰ ਇਹ ਚੀਜ਼ਾਂ ਨੇ ਜਿਹੜੀਆਂ ਰਾਹਤ ਦੇ ਦਿੰਦੀਆਂ ਨੇ, ਲੇਕਿਨ ਧਿਆਨ ਰੱਖੋ ਕਿ ਪਿੱਛੇ ਰੀਜਨਰੇਸ਼ਨ ਸਹੀ ਹੋਣਾ ਜ਼ਰੂਰੀ ਹੈ ਤਾਂ ਕਿ ਸੈੱਲ ਜਿਹੜੇ ਨੇ ਉਹ ਸਹੀ ਬਣਨੇ ਸ਼ੁਰੂ ਹੋ ਜਾਣ। ਜਦੋਂ ਤੁਸੀਂ ਪੁਰਾਣੇ ਸੈੱਲ ਹੀ ਉੱਥੋਂ ਜਿਹੜੇ ਖਰਾਬ ਸੀ ਉਹ ਹਟਾ ਲਏ, ਚੰਗੇ ਸਿਹਤਮੰਦ ਸੈੱਲ ਉੱਥੇ ਲੈਣ ਦੇ, ਤੇ ਫਿਰ ਸਮੱਸਿਆ ਕਿੱਥੋਂ ਰਹੇਗੀ?
ਜੀ ਬਿਲਕੁਲ।
ਸੋ ਇਸ ਤਰੀਕੇ ਨਾਲ ਤੁਸੀਂ ਇਸ ਬਿਮਾਰੀ ਨੂੰ ਪੂਰੀ ਤਰ੍ਹਾਂ ਠੀਕ ਕਰ ਸਕਦੇ ਹੋ ਔਰ ਇੱਕ ਸਿਹਤਮੰਦ ਜ਼ਿੰਦਗੀ ਜੀ ਸਕਦੇ ਹੋ। ਜਦੋਂ ਮੈਂ ਉਹ ਸਟੋਰੀ ਪੜ੍ਹੀ ਸੀ, ਉਸ ਤੋਂ ਬਾਅਦ ਅਸੀਂ ਇੱਥੇ ਕੰਮ ਕਰਨਾ ਸ਼ੁਰੂ ਕੀਤਾ। ਹੁਣ ਤੱਕ ਸੈਂਕੜੇ ਹੀ ਪੇਸ਼ੈਂਟ ਜਿਹੜੇ ਨੇ ਉਹ ਆਪਣਾ ਖਾਣਾ ਤੇ ਆਪਣਾ ਲਾਈਫ ਸਟਾਈਲ ਨੂੰ ਸਹੀ ਕਰਕੇ ਇਸ ਬਿਮਾਰੀ ਤੋਂ ਪੱਕੇ ਤੌਰ ਤੇ ਨਿਜਾਤ ਪਾ ਚੁੱਕੇ ਨੇ।
ਜੀ, ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਅਸਥਮਾ ਬਿਮਾਰੀ ਦਾ ਖਾਣੇ ਦੇ ਜ਼ਰੀਏ ਸਹੀ ਇਲਾਜ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।